ਬੋਲੋ ਜੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ ਤੁਹਾਧਿਆ ਕੀ ਅਰਦਾਸ ਸਮਾਰੀ ਜੀਓ ਪ੍ਰਿੰਸ ਸਾਹਿਬ ਤੇਰਾ ਕੋ ਨਾਂ ਅੰਸ਼ ਤੇਰੀ ਵਡਿਆਈ ਕੋ ਨਾਮ ਨਾਲ ਜਾਣੈ ਮੇਰਾ ਸੇਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਪ੍ਰਗੋਤੀ ਜੀ ਕੀ ਸਹਾਇ ਵਾਹਿ ਸ੍ਰੀ ਪ੍ਰਗੋਤੀ ਜੀ ਕੀ ਪਾਸ਼ਾਹੀ ਦਸਵੀਂ ਪ੍ਰਥਮ ਭਗਤੀ ਸਿਮਰਕੈ ਗੁਰੂ ਨਾਨਕ ਲਈ ਤੇ ਆਏ ਫਿਰ ਅੰਗਦ ਗੁਰ ਤੇ ਅਮਰਦਾਸ ਸ੍ਰੀਮਾਨ ਦਾਸ ਜੀ ਦੀ ਸਹਾਇ ਅਰਜਨ ਅਰਗੋਬਿੰਦਨੋਂ ਸਿਮਰੋ ਸ੍ਰੀ ਹਰਾਈ ਸ੍ਰੀ ਅਰਕਿਸ਼ਨ ਤੇ ਆਈ ਹੈ ਜੀ ਡਿਠਾ ਸਾਧੂ ਜਾਈ ਇੱਕ ਬਹਾਦਰ ਸਿਮਰੈ ਕਨੂਨ ਦੇ ਆਵੈ ਤਾਈ ਸਭ ਥਾਈ ਉਹ ਐਸਾ ਹੈ ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਉਹ ਐਸਾ ਹੈ ਦਸਾਂ ਪਾਸ਼ੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦੇ ਪਾਠ ਦੀ ਨਾਲ ਦਾ ਅੰਤਰ ਖਾਲਸਾ ਜੀ ਸਾਹਿਬ ਬੋਲੋ ਜੀ ਪਿਆਰਿਆ ਚੋਹਾਂ ਸੇਬ ਜਾਦਿਆਂ 40 ਮੁਕਤਿਆਂ ਹੱਠੀਆਂ ਜਪੀਆਂ ਤੱਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਕੀ ਛਕਿਆ ਦੀ ਚਲਾਈ ਤੇਗਵਾਹੀ ਦੇਖੇ ਅੰਡਟ ਕੀਤਾ ਜਿਨ੍ਹਾਂ ਪਿਆਰਿਆਂ ਸੁਚਾਰਿਆਂ ਦੀ ਕਮਾਈ ਦਾ ਅੰਤਰ ਖਾਲਸਾ ਜੀ ਸਾਈਂ ਬੋਲੋ ਜੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮੇ ਸੀ ਦਿੱਤੀ ਬੰਦ-ਬੰਦ ਕਟਵਾਏ ਖੋਪਰੀਆਂ ਲਵਾਈਆਂ ਚਰਖੀਆਂ ਤੇ ਚੜੇ ਤਨਾਰਿਆਂ ਨਚਰਾਏਗੀ ਗੁਰਦਵਾਰਿਆਂ ਦੇ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨੀ ਆਰਿਆ ਸਿੱਖੀ ਸਦਕੇ ਸੰਸਾ ਸੰਗ ਨਿਭਾਈ ਪੰਨਿਆ ਤਖਤਾ ਸਰਬੱਤ ਗੁਰਦਵਾਰਿਆਂ ਗੁਰਤਾਮਾ ਸ਼ਹੀਦਾਂ ਭਗਤਾਂ ਜੀ ਖਾਤਿਆ ਅੰਤਰ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਚੇਤਾਵੇ ਚੇਤਾਵਨ ਖਾਲਸਾ ਦਾ ਸਰਗ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਤਾ ਰਛਿਆ ਰਿਆ ਦੇਖਤੇ ਪਤੇ ਵਿਰਧ ਕੀ ਪੈਜ ਪੰਦ ਕੀ ਜੀਤ ਸ਼ਰੀ ਸਾਹਿਬ ਜੀ ਸਾਹਿਬ ਖਾਲਸਾ ਜੀ ਸਾਹਿਬ ਬੋਲੋ ਜੀ ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਣ ਕੇ ਸਦਾਨ ਰਹਿ ਦਾਣ ਵੀ ਬੇਕਲਾਣ ਖਸ਼ਾ ਦਾਣ ਪ੍ਰੋਸਾ ਦਾਣ ਦਾਣਾ ਸਰਦਾ ਦਾਣ ਨਾਮ ਦਾਣ ਸ੍ਰੀ ਅਮਰ ਸਲ ਸਾਹਿਬ ਜੀ ਕੇ ਇਸ਼ਨਾਨ ਚੌਕੀਆਂ ਝੰਡੇ ਮੁੰਗੇ ਜੁਗੋ ਜੁਗਾ ਠਲ ਧਰਮ ਕਾ ਜੇਕਾਰ ਖਾਲਸਾ ਜੀ ਸਾਇ ਬੋਲੋ ਜੀ ਸਿੱਖਾਂ ਦਾ ਮੰਨੀਵਾ ਮਤੁ ਚੀ ਮਤ ਦੇ ਰਾਖੀ ਕਾਲਪੁਰ ਖਾਮਣੇ ਪੰਦ ਦੇ ਸਹਾਇ ਸਾਈ ਦਾ ਤਾਰ ਜੀ ਉਸ ਇਨਨ ਖਾਣਾ ਸਾ ਹੋਰ ਗੁਰਦੁਆਰਿਆਂ ਗੁਰਧਾਮਾਂ ਜਿੰਨਾ ਤੋਂ ਤਨਉਵੀ ਛੋੜਿਆ ਗਿਆ ਹੈ ਖੁੱਲੇ ਦਰਸ਼ਨ ਸੇਵਾ ਸੁਭਾਲ ਦੀ দান ਦਾ ਖਾਲਸਾ ਜੀ ਨੂੰ ਵਕਸ਼ ਹੋਏ ਨਵਾਨਿਆਂ ਦੇ ਮਾਨ ਵਾਹਿਗੁਰੂ ਨਿਤਾਣਿਆਂ ਦੇ ਤਾਨ ਸਤਿਗੁਰੂ ਨੇ ਉਟਿਆਂ ਦੀ ਓਟ ਤਨਤਨ ਸਾਈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ ਆਪ ਜੀਆਂ ਦੇ ਜੋ ਰਸੋਂ ਨਰਗਰ ਨਿਵਾਸੀਆਂ ਵੱਲੋਂ ਅਰਦਾਸ ਬੇਨਤੀ ਜੋਦੜੀਏ ਦਾਤਾ ਜੀ ਕਿਰਪਾ ਕਰਨੀ ਜਿਉ ਪੰਜਾਬ ਵਿੱਚ ਜੋ ਹੜਾ ਆਇਆ ਇਹਨੂੰ ਕਿਰਪਾ ਕਰਕੇ ਜੋ ਬੇਜਵਾਨ ਪਸ਼ੂਆਂ ਅਤੇ ਇਨਾਨ ਮੁਰਖਾ ਠੀਕ ਹੈ ਸੀਗਾ ਦੇਸੀ ਸੇ ਮੇਰ ਪ੍ਰਿਆਤਰਕੋ ਦਾਤਾ ਜੀ ਕਿਰਪਾ ਕਰਨੀ ਹੈ ਜੀ ਭੁੱਲਣ ਹਾਰਾ ਭੁੱਲਣ ਅੰਦਰ ਸਭ ਕੋ ਪੁੱਲ ਗੁਰੂ ਕਰਤਾ ਦਾਤਾ ਜੀ ਕਿਰਪਾ ਕਰਨੀ ਹੈ ਜੀਵਾ ਤੋਂ ਜੋ ਵੀ ਭੁੱਲਾਂ ਗਲਤੀਆਂ ਉਹਨਾਂ ਮਾਫ ਕਰਨੀਆਂ ਅਤੇ ਜੋ ਇਹ ਪੰਜਾਬ ਦੇ ਸੀਤ ਦਾ ਦਾਤਾ ਜੀ ਉਹ ਪੰਜਾਬ ਦੇ ਇਹ ਜੋ ਹੜ ਆਏ ਨੇ ਉਹਨਾਂ ਦੇ ਸੀਤੇ ਕਿਰਪਾ ਕਰੋ ਸਾਰਿਆਂ ਦੇ ਸੀਤੇ ਮੇਰ ਪ੍ਰਿਆਤ ਰੱਖੋ ਤੇ ਪਾਣੀ ਦਾ ਵਹਾਅ ਘਟ ਕਰਨ ਦੀ ਕਿਰਪਾਲਤਾ ਕਰਨੀ ਦਾਤਾ ਜੀ ਕਿਰਪਾ ਕਰਨੀ ਔਖੀ ਘੜੀ ਨਾਲ ਦੇਖਣ ਦੇ ਆਪਣਾ ਮਿਰ ਸੰਭਾਲੇ ਹਾਥ ਦੇ ਰੱਖੇ ਆਪਣੇ ਕੋ ਸਾਧ ਸਾ ਪ੍ਰਤਿਪਾਲੇ ਦਾਤਾ ਜੀ ਕਿਰਪਾ ਕਰਨੀ ਇਹਨਾਂ ਸਾਰਿਆਂ ਹੀ ਜੀਵਾਂ ਜੰਤੂਆਂ ਤੇ ਅਤੇ ਇਹਨਾਂ ਮਰੁੱਖਾਂ ਵੀਰਾਂ ਤੇ ਸਾਰਿਆਂ ਤੇ ਜਿੰਮੇਦਾਰਾਂ ਵੀਰਾਂ ਦੇ ਸੀਸ ਤੇ ਮੇਰ ਪਿਆਰ ਰੱਖਣਾ ਇਹ ਜੋ ਮਾਲ ਪਛਲ ਡੰਗੂਆ ਜੀ ਦਾਤਾ ਜੀ ਉਹ ਖੇਤਾਂ ਦੇ ਜ਼ਮੀਨਾਂ ਦੇ ਅਸੀਸ ਤੇ ਵੀ ਮੇਰ ਪਿਆਰ ਰੱਖੋ ਕਿਰਪਾ ਕਰੋ ਦਾਤਾ ਜੀਓ ਆਦੂ ਕਾਲੰਗ ਪੜਨਾਸੀ ਦਿਆਲਕ ਰੂਪੇ ਸਦਾ ਅੰਗ ਸੰਗੇ ਆ ਪੰਗੰਭੂਤੇ ਬਿਰਤੀ ਕਦੇ ਨਾ ਵੀ ਜਨ ਕੀ ਅਰਦਾਸ ਨਾਨਕ ਜੋਰ ਗਿਵੇਂ ਦੇ ਕਾਪੂਨ ਗੁਰੂ ਦਾਤਾ ਜੀ ਕਿਰਪਾ ਕਰਨੀ ਸਾਰੀਆਂ ਸੰਗਤਾਂ ਦੀਆਂ ਅਰਦਾਸ ਬੇਨਤੀਆਂ ਪ੍ਰਵਾਨ ਕਰਕੇ ਜੋ ਪੰਜਾਬ ਵਿੱਚ ਆਫਤਾਂ ਆਈਆਂ ਦਾਤਾ ਜੀ ਇਹਨਾਂ ਦੇ ਸਾਰਿਆਂ ਦੇ ਸੀਸ ਤੇ ਮਿਹਰ ਪ੍ਰਿਆਤ ਰੱਖੋ ਸੀਸ ਤੇ ਮਿਹਰ ਪਰ ਚੜ੍ਹਦੀਆਂ ਕਲਾ ਬਖਸ਼ੋ ਇਹਨਾਂ ਦੁੱਖਾਂ ਦੇ ਦੇਸਾਂ ਤੋਂ ਮਟਾਓ ਦਾਤਾ ਜੀ ਕਿਰਪਾ ਕਰਨੀ ਆਪ ਜੀ ਦਾ ਬਾਣੀ ਦਾ ਫਰਮਾਨ ਹੈ ਓ ਕੀ ਘੜੀ ਨਾ ਦੇਖਣ ਦੇਈ ਆਪਣਾ ਬਿਰ ਸੰਭਾਲੇ ਹੱਥ ਦੇ ਰਾਖੇ ਆਪਣੇ ਕੋਲ ਸਾਧ ਸੰਪਰਦ ਪਾਲੇ ਦੁਕਾਨ ਪਰਨਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਆਪ ਪੰਗਰ ਕੰਬੂਤੇ ਦਾਤਾ ਜੀ ਨਾ ਬਾਣੀ ਮਹਾਵਾਕਾਂ ਸਰ ਕਿਰਪਾ ਕਰਨੀ ਇਹਨਾਂ ਬੇਜਵਾਨਾਂ ਜੀਵਾਂ ਤੇ ਅਤੇ ਇਹਨਾਂ ਮੁਰਖਾ ਜੀਵਾਂ ਤੇ ਸੀਸ ਤੇ ਮੇਰ ਪ੍ਰਿਆਤ ਰੱਖੋ ਜੇ ਆਫਤਾ ਇਹਨੂੰ ਦੂਰ ਕਰੋ ਆਇਆਂ ਓਕੜਾ ਦੂਰ ਕਰਨੀਆਂ ਸੀਸ ਤੇ ਮੇਰ ਪ੍ਰਿਆਤ ਰਗਾ ਸੰਗਤਾਂ ਵੱਲੋਂ ਦਾਤਾ ਜੀਓ ਆਪ ਜੀ ਦੇ ਜਲ ਵਸਤੇ ਦਾਤਾ ਜੀਓ ਮਿੱਠੀ ਚਾਵਨਾ ਦੀ ਦੇਖਾਇਰ ਕੀਤੀ ਦਰਪਰਵਾਨ ਕਰਨਾ ਪਰਵਾਨੀ ਦੇਖ ਸੰਗਤਾਂ ਵਿੱਚ ਵਰਤਾਂ ਦੀ ਆਖਿਆ ਉਸ ਦਾਤਾ ਜੀਓ ਆਪ ਜੀ ਦਲ ਦੇ ਜਲ ਦੇਵਤਾ ਜੀਓ ਆਪ ਜੀ ਨੂੰ ਇਹ ਅਰਪਣ ਕਰਨ ਲੱਗੇ ਕਿਰਪਾ ਕਰਨੀ ਹੈ ਸੇਵਾ ਪ੍ਰਵਾਨ ਕਰਨੀ ਅਤੇ ਕਿਰਪਾ ਕਰਕੇ ਇਹਨਾਂ ਜੀਵਾਂ ਸਾਰਿਆਂ ਦੇ ਸੀਸ ਤੇ ਮੇਰ ਪਰਿਆਤ ਰੱਖੋ ਦੁੱਖਾਂ ਕਲੇਸ਼ਾਂ ਦੇ ਨਾਸ ਕਰਨੇ ਸੁੱਖਾਂ ਦੇ ਪ੍ਰਵੇਸ਼ ਕਰਨੇ ਆਪ ਜੀ ਦੇ ਜੀ ਦਰ ਤੇ ਜੋ ਜੀ ਆਵੇ ਸੋ ਸੁਖੀ ਜਾਵੇ ਕਲਾ ਆਪ ਜੀ ਦੇ ਨਾਮ ਦੀ ਵਰਤੇ ਸੇ ਗੁਰੂ ਪਿਆਰੀ ਮੇਲ ਮੇਲੋ ਜਿਨ੍ਹਾਂ ਮਿਲਿਆ ਉਹਦਾ ਪੀਤਰਨਾਮ ਚੇਤਾਵੇਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੀ ਸਰਬਤ ਦਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ बोले सो निहाल सत श्री अकाल वाहिगुरु जी का खालसा वाहिगुरु चलो <laughs> करी